ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਭੈਣਾਂ, ਬੀਬੀਆਂ, ਮਾੜਾ ਜਿਹਾ ਦੂਰ ਹੋ ਜਾਓ ਵੀਡੀਓ ਤੇ, ਕਿਉਂਕਿ ਤੁਹਾਨੂੰ ਪਤਾ ਆਪਾਂ ਕਿਤੇ ਕਿਤੇ ਹੀ ਇਹੋ ਜਿਹੀ ਵੀਡੀਓ ਕਰਨੀ ਹੁੰਦੀ ਹੈ ਜਦੋਂ ਕੋਈ ਲਾਹਣਤਾਂ ਨੂੰ ਲਾਹਣਤਾਂ ਪਾਉਣੀਆਂ ਹੋਣ।
आइए देखते हैं, बैठ मजा आएगा।
ਇੱਕ ਤਾਂ ਨਾ ਸਾਲਾ ਬਾਂਦਰ ਮੂੰਹੀ ਸ਼ਕਲ ਵਾਲਾ ਪਿਛਵਾੜਾ ਇਹਦਾ ਤੋਤੀ ਬਦਮਾਸ਼, ਇਹ ਨਹੀਂ ਲੋਟ ਆਉਂਦਾ ਪਿਆ। ਮੈਨੂੰ ਤਿੰਨ ਚਾਰ ਜਾਣੇ ਆ ਜਿਹੜੇ ਮੈਨੂੰ ਟਾਰਗੇਟ ਕਰਦੇ। ਟਾਰਗੇਟ ਕਰਨ ਨੂੰ ਤੂੰ ਹੁਣ ਮੈਂ ਮੇਰੇ ਮੂੰਹ ਟੌਮ ਕਰੂਜ਼ ਆ ਤੂੰ? ਤੈਨੂੰ ਸਾਲਾ ਟਾਰਗੇਟ ਕਰਦੇ ਆ ਜਾਂ ਬੜਾ ਤੂੰ ਕਰਨ ਔਜਲਾ, ਬੜਾ ਤੂੰ ਉਹ ਚੀਮਾ ਵੀ ਜਿਹੜਾ ਤੈਨੂੰ ਟਾਰਗੇਟ ਕਰਦੇ ਆ। ਉਹ ਤੈਨੂੰ ਚਾਰ ਛਿੱਲੜ ਜੇ ਬਣੀ ਜਾਂਦੇ ਆ, ਤੈਨੂੰ ਤਾਂ ਹੀ ਬਣੀ ਜਾਂਦੇ ਆ। ਪਰ ਇੱਥੇ ਉਹ ਸੋਢੀ ਨੂੰ, ਅਮਨ ਨੂੰ ਉਹ ਬੋਲਣਾ ਤਾਂ ਪੈਂਦਾ ਕਿਉਂਕਿ ਤੇਰੇ ਵਰਗੇ ਗੰਦ ਪਾਉਂਦੇ ਆ, ਤੇਰੇ ਵਰਗੇ ਗੰਦਾਂ ਦੀ ਸਪੋਰਟ ਕਰਦੇ ਆ।
बात तो सही है।
ਕੀ ਤੂੰ ਮੇਰੇ ਪਿੰਡ ਆ ਜੂਗਾ ਨਾ ਅਮਨ? ਅੱਗੇ ਤਾਂ ਤੂੰ ਮੁੜ ਗਿਆ, ਹੁਣ ਮੇਰੇ ਪਿੰਡ ਕੀ ਨਾਲ ਦੇ ਪਿੰਡ ਤੋਂ ਆ ਸਕਦਾ, ਲੋੜਾ ਨਹੀਂ ਆ ਸਕਦਾ। ਸਾਲਿਆ ਮੇਰਿਆ, ਪਹਿਲਾਂ ਤੂੰ ਆਵਦੀ ਗੱਲ ਜਿਹੜੇ ਮੈਂ ਤੈਨੂੰ ਫੇਰ ਤੂੰ ਹੋਰ ਹੀ ਪੰਨੇ ਦੀ ਵੀਡੀਓ ਪਾ ਦੇਣਾ, ਜਿਹੜੀ ਮੇਰੀ ਗੱਲ ਆ ਮੇਨ, ਉਹਦਾ ਜਵਾਬ ਦੇ ਕੇ ਵੀਡੀਓ ਪਾ। ਤੂੰ ਇਹ ਗੱਲ ਕਹੀ ਸੀ ਮੇਰੇ ਤੇ ਕਿ ਮੈਂ ਤੇਰੇ ਪਿੰਡ ਆ ਜਾਊਂਗਾ। ਪਹਿਲਾਂ ਤਾਂ ਇਹ ਗੱਲ ਦਾ ਜਵਾਬ ਦੇ ਟਿਕਾ ਕੇ ਵੀ ਤੂੰ ਕਿਉਂ ਨਹੀਂ ਆਇਆ ਤੇ ਕਿੱਦਣ ਆਊਂਗਾ। ਦੂਜੀ ਗੱਲ ਇਹ ਕਿ ਤੂੰ ਇਹ ਗੱਲ ਕਹੀ ਸੀ ਕਿ ਮੈਂ ਮੋਗੇ ਵਾਲਾ ਕੁੱਟਤਾ, ਮੈਂ ਉਹਦੀ ਵੀਡੀਓ ਪਾਊਂਗਾ, ਤੂੰ ਉਹ ਵੀਡੀਓ ਹਜੇ ਤੱਕ ਕਿਉਂ ਨਹੀਂ ਪਾਈ? ਤੇ ਤੀਜੀ ਗੱਲ ਸਾਲਿਆ ਲੌਂਡਿਆ ਇਹ ਕਿ ਤੂੰ ਸਾਨੂੰ 18 20 ਆ ਮੈਨੂੰ ਕਮੈਂਟ ਮੈਸੇਜ ਕਮੈਂਟ ਆਉਂਦੇ ਆ, ਸਾਰਿਆਂ ਨੂੰ ਬਲੌਕ, ਮੈਨੂੰ ਵੀ ਬਲੌਕ ਕਰੀ ਬੈਠਾ। ਕਿਉਂ? ਕਿਉਂਕਿ ਜੇ ਇਹਨੇ ਵੀਡੀਓ ਪਾਈ, ਉਹਦੇ ਵਿੱਚ ਉਹ ਕਮੈਂਟ ਜਾਂਦੇ ਆ ਜਿਹੜੇ ਸੱਚਾਈ ਵਾਲੇ ਆ। ਇਹਨੂੰ ਪਤਾ ਵੀ ਜੇ ਸੱਚਾਈ ਵਾਲੇ ਕਮੈਂਟ ਆ ਗਏ ਤੇ ਜਿਹੜੇ ਦੂਜੇ ਭੈਣ ਭਰਾ ਗਏ, ਉਹ ਵੀ ਉਹੀ ਸਮਝਣਗੇ ਚੀਜ਼, ਹਨਾ। ਇਹਨੇ ਪਤੰਦਰ ਨੇ ਸਾਰੇ ਬਲੌਕ ਕਰਤੇ। ਬੰਦਾ ਤੂੰ ਜਨਾਨਾ ਸਾਲਿਆ, ਜਨਾਨਾ, ਜਨਾਨੇ ਤੋਂ ਵੀ ਭੈੜੀ ਕਾਸਟ ਉਹ ਆ ਖੁਸਰਾ ਤੂੰ ਸਾਲਿਆ। ਤੈਨੂੰ ਮੈਂ ਕਦੇ, ਤੇਰੇ ਤੇ ਮੈਂ ਵੀਡੀਓ ਪਾਉਂਦਾ ਆਇਆ, ਤੈਨੂੰ ਮੈਂ ਕਦੇ ਗਾਲ ਨਹੀਂ ਕੱਢੀ। ਤੂੰ ਜਿਹੜੀ ਪਿੱਛੇ ਵੀਡੀਓ ਪਾ ਕੇ ਮੇਰਾ ਸਾਲਾ ਮੋਗਿਓਂ ਪਾਰ ਰਹਿੰਦਾ, ਉਹਦਾ ਆਹ ਪਿੰਡ, ਉਹਦਾ ਯੋ ਪਿੰਡ। ਜੇ ਤੂੰ ਪਿੰਡ ਦਿਖਾਈ ਜਾਂਦਾ ਤੇ ਤੇਰੇ ਸਾਲਿਆ ਤੇਰੇ ਚੂੜੀਆਂ ਪਾਈਆਂ, ਆਉਂਦਾ ਕਿਉਂ ਨਹੀਂ, ਮਰਦਾ ਕਿਉਂ ਨਹੀਂ ਇੱਥੇ ਆ ਕੇ ਤੂੰ ਓਏ?
बात तो सही है।
ਕਦੇ ਤੂੰ ਕਿਹਦੇ ਤੇ ਚੜ੍ਹ ਜਾਣਾ, ਕਦੇ ਕਿਹਦੇ ਤੇ। ਮੈਨੂੰ ਨਾ ਬਈ ਅਸਲ ਦੇ ਵਿੱਚ ਮੈਨੂੰ ਕਸਮ ਲੱਗੇ ਬਈ ਇਹਦੇ ਤੇ ਵੀਡੀਓ ਪਾਉਣੀ ਨਹੀਂ ਚਾਹੁੰਦੇ, ਪਰ ਜਦੋਂ ਅੱਗੋਂ ਕੋਈ ਬੰਦਾ ਬੋਲ ਪੈਂਦਾ ਫਿਰ ਪਾਉਣੀ ਪੈਂਦੀ ਆ, ਤੇ ਬੋਲ ਵੀ ਉਹੋ ਜਿਹੇ ਘਟੀਆ ਸ਼ਬਦ ਪੈਂਦਾ। ਮੈਨੂੰ ਤਾਂ ਫੋਨ ਮੈਸੇਜ ਆਉਂਦੇ ਆ, ਮੈਨੂੰ ਖੁਦ ਨੂੰ ਨਾ ਗਿਲਟੀ ਜਿਹਾ ਫੀਲ ਹੁੰਦਾ ਕਿ ਮੈਂ ਕਿਹੜੇ ਬੰਦੇ ਤੇ ਬੋਲੀ ਜਾਂਦਾ ਯਾਰ।
समझ रहे हो?
ਕਿਹੜੇ ਤੇ ਮੱਥਾ ਮਾਰੀ ਜਾਂਦਾ। ਪਰ ਜਦੋਂ ਕੋਈ ਗਾਲ ਕੱਢੂਗਾ ਉਦੋਂ ਤਾਂ ਫਿਰ ਜਵਾਬ ਦੇਣਾ ਬਣਦਾ। ਪਰ ਇਹਨੂੰ ਮੈਂ ਕਹਿਣਾ ਚਾਹੁੰਦਾ, ਤੂੰ ਅਸਲ ਦੇ ਵਿੱਚ ਜੰਮਿਆ ਕਿ ਤੂੰ ਵੈਸੇ ਹੀ ਉੱਤੋਂ ਹੀ ਕਿਤੋਂ ਡਿੱਗਿਆ ਡੁੱਗਿਆ? ਜੇ ਤਾਂ ਤੂੰ ਜੰਮਿਆ, ਤੇ ਜੇ ਜੰਮਿਆ ਤੇ ਫਿਰ ਤੈਨੂੰ ਪਤਾ ਵੀ ਜਿਹੜਾ ਜੰਮਣ ਵਾਲਾ ਹੁੰਦਾ ਮਾਂ ਪਿਓ ਨੂੰ ਕੀ ਕਰਨਾ ਪੈਂਦਾ ਬੱਚਾ ਪੈਦਾ ਹੁੰਦਾ, ਠੀਕ ਆ। ਹੁਣ ਆਹ ਮੇਨ ਗੱਲ ਤੇ ਜੇ ਤੂੰ ਆਪਦੇ ਪਿਓ ਦਾ ਅਸਲ ਉਵੇਂ ਜੰਮਿਆ ਹੋਇਆ ਤੇ ਤੂੰ ਨਾ ਜਾਂ ਤਾਂ ਮੇਰੇ ਕੁੱਟੇ ਦੀ ਵੀਡੀਓ ਦਿਖਾ ਤੇ ਜਾਂ ਮੇਰੇ ਪਿੰਡ ਆ, ਸਹੀ ਹੈ ਨਾ?
बात तो सही है।
ਤੂੰ ਤੇਰੇ ਨਾਲ ਉਦਣ ਜਿਹੜਾ ਸਰਪੰਚ ਬੈਠੇ ਸੀ ਨਾ, ਜਿੱਦਣ ਅਮਨ ਹੋਣੀਂ ਗਏ ਉੱਥੇ, ਉਹ ਵੀ ਮੈਂ ਉਹਦਾ ਫੇਸ ਇੰਪ੍ਰੈਸ਼ਨ ਬਾਅਦ ਚ ਵੀਡੀਓ 'ਚ ਦੇਖਿਆ, ਉਹ ਤੋਂ ਲੱਗ ਰਿਹਾ ਸੀ ਕਿ ਉਹ ਵੀ ਦੁਖੀ ਹੋਇਆ ਬੈਠਾ, ਯਾਰ ਕਿੱਧਰ ਆ ਸਿਆਪਾ ਦੇੜੀ ਫਿਰਦਾ, ਕੌਣ ਆ ਮੇਰੇ ਪਿੰਡ ਦਾ। ਤੇਰੇ ਮਗਰ ਮੈਂ ਲਿਖ ਕੇ ਕਹਿਣਾ, ਲਿਖ ਕੇ ਜਾਂ ਤੂੰ ਐਂ ਕਰ, ਮੈਂ ਸਾਰਾ ਆਪਦਾ ਪਿੰਡ ਬਿਠਾ ਦੂੰ, ਸਾਰਾ ਪਿੰਡ। ਪੰਜ ਮੈਂਬਰ ਤੇ ਸਰਪੰਚ ਦਾ ਬਹੁਤ ਦੂਰ ਦੀ ਗੱਲ ਆ, ਮੈਂ ਜ਼ਬਾਨ ਕਰਦਾ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖ ਲਓ। ਜੇ ਨਾ ਬਿਠਾਵਾਂ ਤਾਂ ਫਿੱਟੇ ਮੂੰਹ ਕਹਿ ਦਿਓ, ਧੌਣ ਲਵਾ ਦਿਓ। ਤੇਰੇ ਮਗਰ ਕਿਹਨੇ ਆਉਣਾ?
ਤੂੰ ਰੱਖ ਲੈ ਫਿਰ ਕਿਤੇ ਇੱਥੇ ਕਿਤੇ ਦਾ ਨੇੜੇ ਤੇੜੇ ਦਾ ਜਾਂ ਛੱਡ ਯਾਰ, ਤੂੰ ਸਾਡੇ ਪਿੰਡ ਹੀ ਆ ਜਾ, ਤੈਨੂੰ ਕੁੱਟਦੇ ਨਹੀਂ ਭਰਾਵਾ। ਜੇ ਤੂੰ ਕਹਿੰਦਾ ਵੀ ਮੈਂ ਉਵੇਂ ਆਉਣਾ ਤੇ ਤੈਨੂੰ ਅਸੀਂ ਨੰਗਾ ਕਰ ਦਾਂਗੇ। ਜੇ ਤੂੰ ਕਹਿੰਦਾ ਮੈਂ ਗੱਲ ਕਰਨ ਆਉਣਾ ਤੇ ਆ ਜਾ, ਤੈਨੂੰ ਕੋਈ ਟੱਚ ਤੱਕ ਨਹੀਂ ਕਰਦਾ। ਪਰ ਤੂੰ ਤੀਜੇ ਕੁ ਦਿਨ ਆਹ ਬਾਂਦਰ ਮੂੰਹੀ ਸ਼ਕਲ ਲੈ ਕੇ ਲਾ ਕੇ ਇੱਥੇ ਕੂਲ ਲਿਪ ਤੰਬਾਕੂ ਤੇ ਚੜ੍ਹ ਜਾਣਾ ਉੱਥੇ ਬੋਲਣ ਕਦੇ ਅਮਨ ਆਏ ਆ, ਸੋਢੀ ਆਏ ਆ, ਇਹ ਤਿੰਨ ਚਾਰ ਜਾਣੇ ਮੇਰੇ ਤੇ ਚੜ੍ਹੇ ਆ, ਤਿੰਨ ਚਾਰ ਜਾਣੇ ਤੇਰੇ ਤੇ ਚੜ੍ਹੇ ਆ। ਅਸਲ ਦੇ ਵਿੱਚ ਤੂੰ ਤਿੰਨ ਚਾਰ ਦੇ ਡਿੱਗੇ ਨੇ, ਤੇਰਾ ਚਪੇੜਾਂ ਮਾਰ ਮਾਰ ਤੇਰਾ ਮੂੰਹ ਲਾਲ ਕਰ ਦੇਣਾ ਸੀ।
गजब बेइज्जती है।
ਤੂੰ ਸਾਲਿਆ ਮੇਰੇ ਸਿਰ ਤੇ ਬੰਨ੍ਹ ਕੇ ਕੇਸਰੀ ਪਰਨਾ, ਹੁਣ ਅਮਨ ਨੂੰ ਕਹੀ ਜਾਂਦਾ ਵੀ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਕਿਉਂ ਨਹੀਂ ਵੱਡੀ ਗੱਲ ਹੁੰਦੀ ਓਏ? ਤੂੰ ਸਿਰ ਤੇ ਕੇਸਰੀ, ਮੈਂ ਇੱਥੇ ਕੇਸਰੀ ਪਰਨਾ ਬੰਨ੍ਹਿਆ ਤੇ ਇੱਥੇ ਲੱਗਿਆ ਤੇਰੇ ਕੂਲ ਲਿਪ ਲਾਲਾ ਜਾਂ ਜਰਦਾ ਲਾਲਾ, ਹੈ ਤਾਂ ਤੰਬਾਕੂ ਹੀ ਆ, ਜਿੱਥੋਂ ਸਾਡੇ ਮਹਾਰਾਜ ਦਾ ਘੋੜਾ ਨਹੀਂ ਲੰਘਿਆ ਸੀ, ਜਦੋਂ ਪਤਾ ਵੇਖਿਆ ਥੱਲੇ ਥੱਲੇ ਉਹ ਤੰਬਾਕੂ ਦੇ ਬੂਟੇ ਸੀਗੇ। ਮੇਨ ਸਿੱਖੀ ਨੂੰ ਮੇਨ ਇਹ ਆ, ਤੰਬਾਕੂ ਆ। ਉਹ ਚੀਜ਼ਾਂ ਵੀ ਹੈਗੀਆਂ, ਸ਼ਰਾਬ, ਮੀਟ ਮੂਟ, ਆਂਡਾ ਉਂਡਾ ਜੋ ਵੀ ਆ, ਪਰ ਮੇਨ ਤੰਬਾਕੂ ਆ ਜਿਹੜਾ ਤੂੰ ਯੂਜ਼ ਕਰਦਾ ਤੇ ਜਿਹੜਾ ਸਿਰ ਤੇ ਤੂੰ ਪਰਨਾ ਬੰਨ੍ਹੀ ਫਿਰਦਾ ਲੌਂਡਿਆ। ਸਾਲਾ ਮੈਨੂੰ ਇਹ ਆਉਂਦਾ ਵੀ ਜਿਹੜੇ ਤੇਰੇ ਗਾਂਹ ਸਹੁਰੇ ਆ, ਤੇਰੇ ਸਹੁਰਿਆਂ ਚੋਂ ਨਹੀਂ ਕੋਈ ਬੰਦਾ ਤੈਨੂੰ ਕਹਿੰਦਾ ਵੀ ਜਵਾਈ ਸਾਹਿਬ, ਤੁਹਾਡੀ ਬੇਇੱਜ਼ਤੀ ਬਹੁਤ ਹੁੰਦੀ ਪਈ ਆ ਤੇ ਤੁਸੀਂ ਬਹਿ ਜਾਓ? ਤੁਸੀਂ ਐਵੇਂ ਤੀ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਆ। ਇੱਕ ਜੋ ਤੂੰ ਵੀਡੀਓ ਪਾਉਣਾ, ਤੇਰੀ ਸ਼ਕਲ ਉਹੋ ਜਿਹੀ ਆ। ਤੈਨੂੰ ਕੋਈ ਕਹਿੰਦਾ ਨਹੀਂ? ਜਾਂ ਤੈਨੂੰ ਤੇਰਾ ਕੋਈ ਆਂਢ ਗੁਆਂਢ ਜਾਂ ਤੇਰਾ ਕੋਈ ਯਾਰ ਦੋਸਤ ਆ, ਉਹੀ ਤੈਨੂੰ ਕੋਈ ਮੱਥਾ, ਭਰਾਵੋ ਸਾਰਿਆਂ ਅੱਗੇ ਮੈਂ ਬੇਨਤੀ ਕਰਦਾ, ਕੋਈ ਇਹ ਤੇ ਮੱਥਾ ਮਾਰ ਲਓ ਵੀ ਭਰਾ ਤੂੰ ਕਿੱਧਰ, ਮਤਲਬ ਕਿਤੇ ਅਗਲੇ ਨੂੰ ਗਾਲ ਕੱਢ ਦਿੰਨਾ, ਕਦੇ ਤੂੰ ਕੀ ਕਰ ਲੈਨਾ, ਕਦੇ ਤੂੰ ਕੀ ਕਰਦਾ, ਵੀ ਤੂੰ ਟਿਕ ਕੇ ਬਹਿ ਜਾ। ਜੇ ਕੰਮ ਅਸਲ ਦੇ ਵਿੱਚ ਇਹਦੇ ਕੋਲ ਹੋਰ ਕੋਈ ਕੰਟੈਂਟ ਵੀ ਨਹੀਂ ਯਾਰ, ਹੋਰ ਕਰੇ ਕੀ? ਮਗਰ ਵੀਡੀਓ ਲਾ ਲੈਣੀ ਆ, ਨਾਲ ਆਵਦੀ ਜਨਾਨੀ ਖੜ੍ਹਾ ਲੈਣੀ ਆ। ਕੀ ਆ ਇਹ? ਗਾਣਾ ਲਾ ਲੈਣਾ ਮਗਰ, ਵਾਰਾਂ ਲਾ ਲੈਣੀਆਂ। ਕੀ ਆ ਇਹ? ਬੰਦੇ ਦਾ ਪੁੱਤ ਬਣ, ਬੰਦੇ ਦਾ ਪੁੱਤ। ਮੈਂ ਵਾਰੀ ਵਾਰੀ ਕਹੀ ਜਾਂਦਾ ਵੀ ਬੰਦੇ ਦੇ ਪੁੱਤ ਤੇ ਬਹੁਤ ਫਰਕ ਹੁੰਦਾ, ਸਮਝੀ ਜਾ। ਹੁਣ ਮੈਂ ਗਾਂਹ ਕੀ ਬੋਲਣਾ, ਬੰਦੇ ਦੇ ਪੁੱਤ ਵਾਲੇ ਕੰਮ ਕਰ। ਤੂੰ ਮੇਰੀ ਵੀਡੀਓ ਕਿਉਂ ਨਹੀਂ ਪਾਉਂਦਾ ਪਿਆ ਓਏ? ਹੁਣ ਤੂੰ ਮੇਰੇ ਤੇ ਫੇਰ ਜੇ ਵੀਡੀਓ ਪਾਈ, ਤੂੰ ਆਹ ਗੱਲ ਵਿੱਚ ਲੈ ਕੇ ਨਹੀਂ ਆਉਣੀ। ਜਿਹੜੀ ਤੂੰ ਇਹ ਗੱਲ ਕਹੀ ਸੀ ਕਿ ਮੈਂ ਉਹਦੇ ਮੂੰਹ ਕੁੱਟਿਆ, ਮੈਂ ਉਹਦਾ ਆਹ ਕੀਤਾ, ਮੋਗੇ ਵਾਲਾ ਮੈਂ ਕੁੱਟਤਾ, ਇਹਨੇ ਅਸਲ ਦੇ ਵਿੱਚ ਉਹ ਪਤਾ ਕਿਉਂ ਕਹਿਤਾ ਸੀ? ਕਿਉਂਕਿ ਮੈਂ ਇਹ ਤੇ ਵੀਡੀਓ ਪਾਈ ਸੀ, ਉਹਦੇ ਵਿੱਚ ਉਹਨੂੰ ਮਿਰਚਾਂ ਬੜੀਆਂ ਲੱਗੀਆਂ ਸੀ।
बात तो सही है।
ਉਹ ਮਿਰਚਾਂ ਇਹਨੂੰ ਇੰਨੀਆਂ ਕੁ ਜ਼ਿਆਦਾ ਲੱਗ ਗਈਆਂ ਕਿ ਇਹਨੇ ਆਪਦੀ ਹੇਟ ਕੱਢਣ ਦੇ ਲਈ ਨਾ ਇੱਕ ਵੀਡੀਓ ਬਣਾਤੀ ਐਵੇਂ ਹੀ, ਮੈਂ ਅੱਜ ਮੋਗੇ ਵਾਲਾ ਮਿਲਿਆ ਸੀ, ਮੇਰੀਆਂ ਮਿੰਨਤਾਂ ਕੱਢੇ, ਮੈਂ ਕੁੱਟਤਾ, ਚਿੱਕੂ ਕੁੱਟਤਾ।
यही नहीं, अभी और सुनिए।
ਤੂੰ ਵੀਡੀਓ, ਇੱਕ ਤਾਂ ਵੀਡੀਓ ਪਾ ਤੇ ਜਾਂ ਪਿੰਡ ਆ, ਮੈਂ ਪਿੰਡ ਚਲੇ ਜਾਂਦਾ ਹੁਣ, ਐਂ ਕਰਦਾ, ਤੂੰ ਆਪਦੇ ਪਿੰਡ ਦਾ ਕਹੀ ਜਾਂਦਾ। ਅਸੀਂ ਤਾਂ ਨਾ ਮੈਂ ਤਾਂ ਮੂੰਹੋਂ ਕੱਢਿਆ ਵੀ ਤੇਰੇ ਪਿੰਡ ਆਉਣਾ, ਨਾ ਮੈਂ ਤੈਨੂੰ ਜਾਣਦਾ ਸੀ, ਨਾ ਲੈਣਾ ਦੇਣਾ। ਮੈਂ ਤਾਂ ਤੇਰੀਆਂ ਗੱਲਾਂ ਤੇਰੇ ਤੋਂ ਹੀ ਪੁੱਛ ਰਿਹਾ ਵੀ ਤੂੰ ਇਹ ਗੱਲ ਕਹੀ ਸੀ ਵੀ ਮੈਂ ਤੇਰੇ ਪਿੰਡ ਆਜੂ, ਨਾ ਤੂੰ ਹਜੇ ਤੱਕ ਉਹ ਆਇਆ। ਤੂੰ ਕਿਹਾ ਮੈਂ ਕੁੱਟਿਆ, ਨਾ ਤੂੰ ਹਜੇ ਤੱਕ ਕੋਈ ਉਹਦਾ ਪ੍ਰੂਫ ਦਿੱਤਾ, ਨਾ ਤੂੰ ਹਜੇ ਤੱਕ ਉਹਦੀ ਕੋਈ ਵੀਡੀਓ ਪਾਈ। ਤੀਜੇ ਨੰਬਰ ਤੇ ਤੈਨੂੰ ਮੈਂ ਨਾਰਮਲ ਗੱਲਾਂ 'ਚ ਗੱਲਾਂ ਕਰਦਾ ਸੀ, ਤੂੰ ਉਦਣ ਕੱਢਤੀ ਗਾਲੀ ਤੇ ਤੇਰੀ ਫਿਰ ਬਣੀ ਨਾ, ਪਹੁੰਚੀ ਨਾ ਚੀਜ਼ ਕਿੱਥੋਂ ਤੱਕ। ਹਜੇ ਮੈਂ ਹੋਰ ਤਾਂ ਪਹੁੰਚਾ ਦੂੰਗਾ ਆਪਦਾ, ਟਿਕ ਕੇ ਬਹਿ ਜਾ, ਮੈਂ ਤੈਨੂੰ ਵਾਰੀ ਵਾਰੀ ਕਹੀ ਜਾਂਦਾ।
गजब बेइज्जती है।
ਤੇ ਭੁੱਲ ਭੁਲੇਖੇ ਜੇ ਤੂੰ ਕਿਤੇ, ਜੇ ਤੂੰ ਕਹਵੇਂ ਤੇਰੇ ਲਈ ਸਪੈਸ਼ਲੀ ਕੋਈ ਟਾਈਮ ਕੱਢ ਕੇ ਆਵੇ, ਚੱਲ ਉਹ ਤਾਂ ਬੰਦਿਆਂ ਨੇ ਆਪਦੇ ਮੂੰਹੋਂ ਕੱਢਿਆ ਸੀ, ਅਮਨ ਨੇ, ਸੋਢੀ ਨੇ, ਆਏ ਆ ਬਈ, ਪਿੰਡ ਆਉਣਾ ਬਹੁਤ ਵੱਡੀ ਗੱਲ ਹੁੰਦੀ, ਆਏ ਆ ਤੇਰੇ ਪਿੰਡ ਉਹ, ਉਹਦੇ ਵਿੱਚ ਤੂੰ ਆ ਥੱਲੇ। ਐਵੇਂ ਨਾ ਕਹੀ ਜਾ ਮੇਰੀ ਫੀਲਡਿੰਗ ਲਾਈ ਸੀ। ਫੀਲਡਿੰਗ ਦੇ ਤੈਨੂੰ ਸਪੈਲਿੰਗ ਪਤਾ ਕੀ ਹੁੰਦੇ ਆ? ਫੀਲਡਿੰਗ ਦਾ ਤੈਨੂੰ ਮਾਇਨਾ ਪਤਾ ਕੀ ਹੁੰਦਾ ਫੀਲਡਿੰਗ?
ਵਾਰੀ ਵਾਰੀ ਤੈਨੂੰ ਮੈਂ ਫੇਰ ਉਹੀ ਗੱਲ ਕਹੀ ਜਾਂਦਾ, ਟਿਕ ਜਾ, ਟਿਕ ਜਾ। ਉਹ ਤੇਰੇ ਆਏ ਸੀ, ਉਹਨਾਂ ਨੇ ਤਾਂ ਚੱਲ ਉਹਨਾਂ ਦੀ ਤਾਂ ਭਰਾਵਾਂ ਦੀ ਗੱਲ ਕੀ ਕਰਨੀ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਗੱਲਬਾਤ। ਜਿਹੜੀ ਬੰਦਿਆਂ ਵਾਲੀ ਕੈਟਾਗਰੀ ਹੁੰਦੀ ਹੈ ਨਾ, ਬੰਦਿਆਂ ਵਾਲੀ ਵੀ ਬੰਦੇ ਜਨਾਨੇ ਜਨਾਨੀਆਂ ਤੈਨੂੰ ਪਤਾ ਕੀ ਹੁੰਦੀਆਂ ਹਨਾ, ਉਹਨਾਂ 'ਚ ਨਾ ਤੂੰ ਬੰਦਾ 'ਚ ਬੰਦਿਆਂ 'ਚ ਆ, ਠੀਕ ਆ? ਕੀਰਤਨ ਲਾ ਕੇ ਨੱਚਣ ਵਾਲਾ ਕੰਮ ਨਾ ਕਰ। ਤੇਰੇ ਕਿਸੇ ਨਾ ਕਿਸੇ ਦਿਨ ਸਾਡਾ ਤਾਂ ਪਤਾ ਨਹੀਂ, ਤੇਰੇ ਹੋਰ ਤੋਂ ਕਿਸੇ ਤੋਂ ਫੈਂਟੀ ਜ਼ਰੂਰ ਚੜ੍ਹ ਜਾਣੀ ਆ।
बात तो सही है।
ਕੁੜੀ ਆਵਿਆ ਤੂੰ ਨਾ ਤਿੰਨਾਂ ਚੋਂ ਨਾ 13 ਚੋਂ ਨਾ ਪਲੇਅਰਾਂ ਚੋਂ ਨਾ ਸਪੇਅਰਾਂ ਚੋਂ, ਤੂੰ ਐਵੇਂ ਬੋਲਦਾ ਰਹਿਣਾ ਯਾਰ, ਤੈਨੂੰ ਪਤਾ ਨਹੀਂ ਥੋ ਨਹੀਂ। ਮੈਂ ਤਾਂ ਕਈ ਕਈ ਵਾਰ ਇਦਾਂ ਬਈ ਅਸਲ ਦੇ ਵਿੱਚ ਨਾ ਇਹ ਖਾਂਦਾ ਹੋਊਗਾ ਪਰਾਗੇ, ਮੈਂ ਲਿਖ ਕੇ ਕਹਿੰਦਾ ਪਰਾਗੇ ਤੇ ਜਰਦਾ। ਜਿਹੜੇ ਪਰਾਗੇ ਆ ਨਾ ਉਹ ਤੁਸੀਂ ਪੜ੍ਹ ਕੇ ਦੇਖ ਲਿਓ ਹਨਾ, ਉਹਦਾ ਕੁਛ ਵੀ ਉਹ ਬੰਦੇ ਨੂੰ ਮਤਲਬ ਜਦੋਂ ਪ੍ਰੈਗਨੈਂਟ ਜਿਹੜੀ ਲੇਡੀ ਹੁੰਦੀ ਉਹਨੂੰ ਖਾਣੀ ਜਦੋਂ ਪੇਨ ਹੁੰਦੀ ਉਦੋਂ ਦਿੱਤੇ ਜਾਂਦੇ ਆ। ਇਹਦੇ ਵਰਗੇ 5-5 6-6 ਖਾ ਜਾਂਦੇ, ਉਹਨਾਂ ਨੂੰ ਪਤਾ ਲੱਗਦਾ ਨਹੀਂ ਇਹਨਾਂ ਨੂੰ ਬੋਲਣਾ ਕੀ ਆ, ਤੇ ਬਸ ਬੋਲੀ ਜਾਂਦੇ ਜੱਬਲੀਆਂ। ਉੱਤੋਂ ਇਹਨੂੰ ਪਤਾ ਲੱਗ ਗਿਆ ਵੀ ਆ ਕੋਈ 2-4 ਡਾਲਰ ਬਣ ਜਾਂਦੇ ਆ ਵੀਡੀਓ ਮਗਰ, ਤੇ ਮੇਰਾ ਟੋਟਲ ਮਹੀਨੇ ਦਾ ਚੱਲ ਖਰਚਾ ਉਦੋਂ ਕਰੀ ਜਾਂਦਾ ਆਮਦਨ ਵੱਜ ਗਈ ਆ ਕਰ ਕੀ ਆ। ਬੰਦਿਆਂ ਦੇ ਪੁੱਤ ਬਣੋ। ਮੈਂ ਤਾਂ ਟੋਟਲ ਕਹਿੰਦਾ ਵੀ ਜਿਹੜੇ ਜਿਹੜੇ ਵੀ ਆਪਦੇ ਨਾਲ ਜਨਾਨੀਆਂ ਖੜਾ ਕੇ ਵੀਡੀਓ ਬਣਾਉਂਦੇ ਨਾ ਉਹੋ ਜਿਹੀਆਂ, ਤੇ ਉਹਨਾਂ ਦੀ ਕੋਈ ਮੈਂ ਨਹੀਂ ਮੰਨਦਾ ਕਿ ਉਹਨਾਂ ਦੀ ਕੋਈ ਜ਼ਮੀਰ ਹੈਗੀ ਆ। ਬੇਗੈਰਤਾ ਬੇਗੈਰਤ,
समझ रहे हो?
ਪਤੰਦਰੋ ਤੁਸੀਂ ਬੁਰਾ ਹਾਲ ਕਰਕੇ ਰੱਖਤਾ, ਬੁਰਾ ਹਾਲ। ਜੇ ਤੂੰ ਇੱਕ ਨਾ ਇੱਕ ਹੋਰ ਫਿਰ ਪੈਂਤਰਾ ਬਹੁਤ ਤਕੜਾ ਇਹਨਾਂ ਕੋਲੇ। ਮੈਂ ਜੀ ਗਰੀਬ ਬੰਦੇ ਨੂੰ ਢਾਉਂਦੇ ਆ, ਐ ਨਹੀਂ ਯੋ ਕਰਦੇ ਤੇ ਗਰੀਬ ਕਰਦੇ ਆ, ਤੇ ਫਿਰ ਨਾ ਮਰਾਓ ਆਪਦੀ, ਫਿਰ ਨਾ ਮਰਾ। ਗਰੀਬ ਸਾਰੇ ਆ, ਉਹਦੇ ਤੇ ਟਰਾਲੇ ਕਿਹਦੇ ਚੱਲਦੇ ਆ? ਇੱਥੇ ਟੋਟਲੀ ਗਰੀਬ ਆ, ਸਾਰੇ ਗਰੀਬ ਹੋਣ ਵਾਲੇ ਆ। ਤੂੰ ਕੋਈ ਲਹਿਦਾ ਗਰੀਬ ਨਹੀਂਗਾ। ਸੋ ਮਾੜਾ ਜਿਹਾ ਨਾ ਅਕਲ ਨੂੰ, ਮੈਂ ਤੈਨੂੰ ਫੇਰ ਵਾਰੀ ਵਾਰੀ ਕਹੀ ਜਾਂਦਾ, ਅਕਲ ਨੂੰ ਹੱਥ ਮਾਰ ਆਪਦੀ ਨੂੰ, ਟਿਕ ਕੇ ਬਹਿ ਜਾ। ਆਪਦੀਆਂ ਵੀਡੀਓ ਪਾਉਣੀਆਂ ਹੁੰਦੀਆਂ ਸਾਡੇ ਵੱਲੋਂ ਜਨਾਨੀ ਨਹੀਂ ਜਾ ਕੁਛ ਕਰ, ਜਿਹੜਾ ਕੁਛ ਚੱਲਦਾ ਉਹ ਕਰੀ ਚੱਲ, ਪਰ ਐਵੇਂ ਬੇਫਾਲਤੂ ਕੋਈ ਗੱਲ ਨਹੀਂ ਕਰਨੀ। ਜੇ ਗੱਲ ਕਰਨੀ ਹੈ ਤੇ ਉਹ ਸੱਚੀ ਕਰ। ਉਦੋਂ ਦਾ ਤੂੰ ਝੂਠ ਤੇ ਝੂਠ, ਝੂਠ ਤੇ ਝੂਠ ਸਿੱਟੀ ਆਉਣਾ, ਕਿਤੇ ਮੈਂ ਉਹਨੂੰ ਕੁੱਟਤਾ, ਕਦੇ ਮੈਂ ਪਿੰਡ ਜਾ ਵੜੂੰਗਾ, ਕਦੇ ਮੈਂ ਆਹ ਕਰ ਦੂੰਗਾ, ਮੈਂ ਯੋ ਕਰ ਦੂੰਗਾ। ਤੂੰ ਛਿੱਕੂ ਕਰ ਦੂੰਗਾ ਜੇ ਤੂੰ ਕਰਨਾ ਹੁੰਦਾ ਉਹਨੂੰ ਕਰ ਨਾ ਲੈਂਦਾ। ਉਦੋਂ ਉਹ ਤੇਰੇ ਪਿੰਡ ਆ ਕੇ ਬਹਿ ਗਏ ਤੇਰੇ ਖਸਮ, ਉਹਨਾਂ ਨਾਲ ਨਹੀਂ ਕੀਤਾ।
बात तो सही है।
ਸਾਰਿਆਂ ਨਾਲੋਂ ਵੱਡੀ ਗੱਲ ਆ, ਮੈਂ ਲੌਜੀਕਲੀ ਗੱਲ ਕਰੂੰਗਾ ਇਹ, ਇੱਥੇ ਜਿੰਨੇ ਬੰਦੇ ਜ਼ਮੀਰ ਵਾਲੇ ਆ ਨਾ, ਮਤਲਬ ਪੂਰੇ ਜ਼ਮੀਰ ਵਾਲੇ ਅਣਖੀ, ਉਹ ਮੈਨੂੰ ਝੂਠ ਨਾ ਬੋਲਿਓ, ਉਹਨਾਂ ਦਾ ਕੋਈ ਰੌਲਾ ਪਵੇ, ਉਹ ਕਿਸੇ ਦੇ ਪਿੰਡ ਆਉਣ, ਕੀ ਤੁਸੀਂ ਆਪਦੀ ਜਨਾਨੀ ਲੈ ਕੇ ਜਾਓਗੇ ਨਾਲ ਓਏ? ਤੇ ਮੇਰੀ ਹੋ ਜੇ ਲੜਾਈ, ਠੀਕ ਆ, ਪਿੰਡ ਆਉਣ ਤੇ ਮੈਂ ਆਪਦੀ ਮਾਤਾ ਨੂੰ ਕਹਾਂ ਮੰਮੀ ਚੱਲੀ ਮਾੜਾ ਜਿਹਾ ਮੇਰੇ ਨਾਲ ਆ, ਤੇ ਮੇਰੇ ਤੋਂ ਸਾਲਾ ਘਟੀਆ ਬੇਗੈਰਤ ਬੰਦਾ ਕਿਹੜਾ ਹੋਊਗਾ ਜਿਹੜਾ ਜਨਾਨੀਆਂ ਨੂੰ ਮੂਹਰੇ ਕਰਦਾ, ਆਪਦੇ ਜਵਾਕਾਂ ਨੂੰ ਨਾਲ ਲੈ ਕੇ ਚਲੇ ਜਾਣਾ।
बात तो सही है।
ਜੇ ਤੇਰੇ 'ਚ ਜੁਰਤ ਆ ਤੇ ਇਕੱਲਾ ਜਾ ਕੇ ਬਹਿ, ਪਹਿਲੀ ਗੱਲ ਬਹਿ ਨਹੀਂ ਉੱਥੇ ਜਾ ਕੇ, ਹਾਂ ਬਈ ਦੱਸੋ ਕੀ ਕੰਡਾ ਕੰਡੀ ਕੱਢਣਾ ਕੱਢੋ, ਤੇ ਵੱਜਣੀਆਂ ਵੈਸੇ ਤੇਰੀ ਸੀ ਚਪੇੜਾਂ। ਤੇ ਪਰ ਮਾੜੀ ਜਿਹਾ ਗੱਲ ਆ ਵੀ ਜਿਹੜਾ ਬੰਦਾ ਜਨਾਨੀ ਦਾ ਬੱਚਿਆਂ ਦਾ ਸਹਾਰਾ ਲੈ ਕੇ ਚਾਰ ਬੰਦਿਆਂ 'ਚ ਪੰਚਾਇਤ 'ਚ ਗਿਆ, ਉਹ ਕੀ ਹੋਊ? ਉੱਥੇ ਤਾਂ ਮੈਂ ਡਰਿਆ ਨਹੀਂ, ਮੈਂ ਤਾਂ ਪੂਰਾ ਬੈਠਾ ਰਿਹਾ। ਬੈਠੇ ਨੂੰ ਤਾਂ ਤੂੰ ਸ਼ੇਰ ਆ, ਬੈਠਾ ਰਿਹਾ ਤੂੰ ਉੱਥੇ ਵੱਡਾ। ਉਹੀ ਤਾਂ ਤੈਨੂੰ ਭੌਂਕੀ ਜਾਂਦੇ ਆ ਵੀ ਨਾਲ ਤਾਂ ਤੂੰ ਜਨਾਨੀ ਦੇ ਬੱਚੇ ਲੈ ਗਿਆ, ਉੱਥੇ ਕੀ ਕਰੇ ਕੋਈ ਬੰਦਾ? ਤੇਰੀ ਫੀਲਡਿੰਗ ਲਾਈ ਸੀ, ਬੰਦੇ ਤਾਂ ਤੇਰੇ ਨਾਲ ਇੱਕ ਕੇ ਦੋ ਸੀ, ਫੀਲਡਿੰਗ ਤੂੰ ਛਿੱਕੂ ਲਾਤੀ ਪਿੰਡ ਦੇ ਵਿੱਚ। ਮਾੜਾ ਜਿਹਾ ਨਾ ਆਪਦੀ ਅਕਲ ਨੂੰ ਹੱਥ ਮਾਰ ਲਾ, ਕਦੇ ਤੂੰ ਕੀ ਤੇ ਬੋਲਣ ਲੱਗ ਗਿਆ ਨਾ ਕਦੇ ਕੀ ਤੇ। ਇੰਨਾ ਵੇਖ ਲਾ ਹੋ ਗਿਆ, ਮੈਂ ਗਗਨ ਛਿੰਦੇ ਉਹਨਾਂ ਦੀ ਵੀ ਨੇਰੀ ਬਣਾਈ ਸੀ, ਠੀਕ ਆ। ਮੈਂ ਜ਼ਿੰਦਗੀ 'ਚ ਨਾ ਕਦੇ ਜਾਤੀਵਾਚਕ ਸ਼ਬਦ ਲਿਆਂਦੇ, ਨਾ ਕਦੇ ਉਦਾਂ ਦੀ ਗੱਲ ਲਿਆਂਦੀ ਆ, ਪਰ ਉਦਣ ਤੂੰ ਮੈਨੂੰ ਬੋਲਣ ਤੇ ਮਜਬੂਰ ਕਰਤਾ ਜਿੱਦਣ ਤੂੰ ਮੈਨੂੰ ਸਾਲੇ ਵਾਲੀ ਗਾਲ ਕੱਢੀ ਆ।
ਤੇ ਜੇ ਤੂੰ ਨੇੜੇ ਤੇੜੇ ਹੁੰਦਾ, ਤੈਨੂੰ ਵਿਚਾਲਿਓਂ ਪੜ ਦੇਣਾ ਸੀ ਅਸੀਂ ਸਾਲੇ ਵਾਲੀ ਗੱਲ ਤੇ।
दादागिरी निकाल दूंगा मैं।
ਇਸੇ ਕਰਕੇ ਫਿਰ ਤੈਨੂੰ ਮੈਂ ਕਿਹਾ ਸੀ ਤੂੰ ਉਹਦਾ ਬੱਚਾ ਬਣ ਗਿਆ। ਤੇ ਮੈਂ ਤੈਨੂੰ ਹੁਣ ਵੀ ਕਹਿਣਾ, ਜੇ ਬੰਦੇ ਦਾ ਪੁੱਤ ਆ ਨਾ ਬੰਦੇ ਦਾ, ਤੇ ਫੇਰ ਤੂੰ ਜਾਂ ਵੀਡੀਓ ਦਿਖਾ ਤੇ ਜਾਂ ਪਿੰਡ ਆ ਯਾਰ। ਆਪਦੀ ਜ਼ੁਬਾਨ ਜਿੱਥੋਂ ਆਪਣਾ ਕੰਮ ਤੇਰਾ, ਤੂੰ ਮੈਂ ਤਾਂ ਤੈਨੂੰ ਜਾਣਦਾ ਵੀ ਨਹੀਂ ਸੀ, ਕੰਮ ਚੱਲਿਆ, ਉਹ ਚੀਜ਼ ਨੂੰ ਮੂਹਰੇ ਰੱਖ ਕੇ ਉਹਦਾ ਜਵਾਬ ਦੇ। ਜਿਹੜੇ ਫੋਲੋ ਕਰਦੇ ਉਹਨਾਂ ਨੂੰ ਵੀ ਪਤਾ ਲੱਗੇ ਕੌਣ ਸੱਚਾ ਕੌਣ ਝੂਠਾ। ਤੇਰੇ ਵਰਗੇ ਤੇ ਮੱਥਾ ਮਾਰਨਾ ਮੈਂ ਮਾਰਨਾ ਨਹੀਂ ਚਾਹੁੰਦਾ, ਮੈਂ ਪਹਿਲਾਂ ਜਿਵੇਂ ਵੀਡੀਓ 'ਚ ਬੋਲ ਕੇ ਹਟਿਆ, ਪਰ ਇਹ ਮਾਰਨਾ ਤਾਂ ਪੈ ਜਾਂਦਾ ਜਦੋਂ ਕੋਈ ਬੰਦਾ ਸਾਲੇ ਤੱਕ ਗੱਲ ਲੈ ਆਉਂਦਾ। ਸੋ ਨਾ ਆਪਦੀ ਕੈਟਾਗਰੀ ਹੁੰਦੀ ਆ, ਇੱਕ ਤਾਂ ਹੁੰਦੀ ਆ ਜਨਾਨੀਆਂ ਨਾਲ ਨੱਚਣ ਵਾਲੀ, ਜਨਾਨੀਆਂ ਸਰੋਂ ਖਾਣ ਵਾਲੀ, ਇੱਕ ਹੁੰਦੀ ਆ ਬੰਦਿਆਂ ਵਾਲੀ, ਹਨਾ। ਤੇ ਤੂੰ ਮਾੜੀ ਜੀ ਦੂਜੀ ਚ ਆ ਹਜੇ ਤਾਂ। ਤੂੰ ਉਹ ਚ ਆ ਜਿਹੜਾ ਤੂੰ ਉੱਥੇ ਚਾਰ ਬੰਦੇ ਆਏ, ਉੱਥੇ ਤੂੰ ਜਨਾਨੀ ਲੈ ਕੇ ਚਲਿਆ ਗਿਆ ਆਪਦੀ। ਹੁਣ ਯਾਰ ਕੀ ਬੋਲਾਂ, ਬਾਅਦ ਚੋਂ ਫੇਰ ਉਹੀ ਗੱਲ ਆ। ਤੇ ਪਰ ਐਂਡ ਤੇ ਤੈਨੂੰ ਮੈਂ ਇੰਨੀ ਗੱਲ ਕਹਿਣੀ ਚਾਹਣਾ, ਬਾਂਦਰ ਮੂੰਹਿਆ, ਬਾਂਦਰ ਮੂੰਹਿਆ ਨਹੀਂ, ਉਹਦੀ ਪਛਵਾੜੇ ਦੀ ਸ਼ਕਲ ਆ ਨਾ, ਉਹ ਹਿਸਾਬ ਆ ਤੇਰਾ। ਤੇ ਆਪਦਾ ਬੰਦੇ ਦਾ ਪੁੱਤ ਜਾ ਬਣ, ਠੀਕ ਆ। ਤੇ ਇੱਕ ਆ ਜਿਹੜਾ ਤੂੰ ਸਿਰ ਤੇ ਕੇਸਰੀ ਪਰਨਾ ਬੰਨ੍ਹ ਕੇ ਲਾ ਕੇ ਬੁੱਲ੍ਹਾਂ ਦੇ ਵਿੱਚ ਕੂਲ ਲਿਪਾਂ ਜਰਦਾ ਬਹਿ ਜਾਂਦਾ ਨਾ, ਇਹ ਤੂੰ ਕਹਿੰਦਾ ਚੀਜ਼ ਗਲਤ ਨਹੀਂ ਗੀ, ਮੈਂ ਕੀ ਗਲਤ ਕਰਦਾ? ਤੂੰ ਕੀਰਤਨ ਜ਼ਰੂਰੀ ਲਾਉਣਾ, ਤੂੰ ਸਿਰ ਤੇ ਜ਼ਰੂਰੀ ਬੰਨ੍ਹਣਾ? ਤੂੰ ਨਾ ਬੰਨ੍ਹ, ਤੂੰ ਹੋਰ ਗਾਣੇ ਤੇ ਨੱਚ ਲੈ ਕਿਸੇ ਤੇ। ਹੈਗਾ ਤੈਨੂੰ ਨੂੰ ਨੱਚਣਾ ਹੀ ਆ ਤੂੰ, ਹੈ ਤਾਂ ਚਾਰ ਐਂਡ ਨੂੰ ਨੱਚਣਾ ਹੀ ਆ, ਟਪੂਸੀਆਂ ਜਿਹੀਆਂ ਮਾਰ ਲੈਣੀਆਂ, ਮੂੰਹ ਐਂ ਕਰ ਦੇਣਾ ਵੀ ਲੋਕਾਂ ਨੂੰ ਇਹ ਲੱਗੇ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਮਾੜਾ ਜਿਹਾ ਜੱਜ ਕਰਿਆ ਕਰੋ ਵੀ ਬੰਦਾ ਕਿ ਬੰਦੇ ਦੀ ਕੋਈ ਇਹ ਹੋਰ ਪ੍ਰਜਾਤੀ ਆ। ਸੋ ਮਾੜਾ ਜਿਹਾ ਦੇਖੀਂ ਤੇ ਬਾਕੀ ਤੇਰਾ ਹਿਸਾਬ ਤੇਰੇ ਹੱਥ ਆ ਵੀ ਤੂੰ ਕੀ ਚਾਹੁੰਦਾ ਜਾਂ ਕੀ ਕਰਨਾ। ਤੇ ਮੈਂ ਤੈਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਆਪਦਾ ਨਾ ਵਧੀਆ ਆਪਦੀ ਲਾਈਫ, ਸਾਡੇ ਵੱਲੋਂ ਜਨਾਨੀ ਨਾਲ ਨੱਚ, ਜੋ ਕੁ ਮਰਜ਼ੀ ਕਰ, ਆਪਦੀ ਲਾਈਫ ਆਪ ਮਤਲਬ ਖੁਦ ਚਲਾ, ਸਾਨੂੰ ਵਿੱਚ ਇਨਵੋਲਵ ਨਾ ਕਰ। ਅਸੀਂ ਤਾਂ ਤੈਨੂੰ ਜਾਣਦੇ ਵੀ ਨਹੀਂ ਸੀ ਖੱਚਾ। ਤੇ ਜੇ ਤੂੰ ਫੇਰ ਇਹ ਚੀਜ਼ਾਂ ਵੱਲ ਆਉਣਾ ਹੀ ਚਾਹੁੰਦਾ, ਠੀਕ ਆ, ਤੇ ਫੇਰ ਤੂੰ ਐਂ ਕਰ, ਵੀਡੀਓ ਪਾਈਂ ਤੇ ਇੱਕ ਸਾਡੇ ਪਿੰਡ ਆਈਂ, ਜਿਹੜੇ ਤੇਰੇ ਸ਼ਬਦ ਆ ਉਹ ਤੇਰੇ ਤੇ ਪੁੱਠੇ ਨਾ ਪਾਏ ਤਾਂ ਬੰਦੇ ਦਾ ਪੁੱਤ ਨਾ ਕਹੀਂ ਬਸ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਨੂੰ ਮੈਂ ਫੇਰ ਐਂਡ ਤੇ ਕਹਿਣਾ ਚਾਹੁੰਦਾ, ਬੰਦੇ ਦਾ ਪੁੱਤ ਬਣ ਜਾ। ਸਤਿ ਸ੍ਰੀ ਅਕਾਲ।